ਅਸੀਂ ਕਾਫੀ ਲੰਮੇ ਸਮੇਂ ਤੋਂ ਤੁਰੇ ਹੋਏ ਹਾਂ ਪਿੰਡਾਂ 'ਚ। ਸਾਡਾ ਹੋਕਾ ਪੰਜਾਬ ਪੰਜਾਬੀਅਤ ਬਚਾਓ ਦਾ, ਆਪਣੀਆਂ ਜ਼ਮੀਨਾਂ ਬਚਾਉਣ ਦਾ ਹੋਕਾ, ਆਪਣੇ ਪਾਣੀ ਨੂੰ ਸੰਭਾਲਣ ਦਾ ਹੋਕਾ, ਆਪਣੇ ਇਤਿਹਾਸ ਨੂੰ ਸਾਂਭਣ ਦਾ ਹੋਕਾ, ਆਪਣੀ ਬੋਲੀ ਨੂੰ ਬਚਾਉਣ ਲਈ ਕਹਿ ਰਹੇ ਹਾਂ। ਸੋ ਇਸ ਕਰਕੇ ਅਸੀਂ ਪਿੰਡਾਂ 'ਚ ਤੁਰੇ ਹੋਏ ਹਾਂ। ਇਸ ਤੋਂ ਪਹਿਲਾਂ 200 ਪਿੰਡ ਅਸੀਂ ਜਾ ਚੁੱਕੇ ਹਾਂ। ਹੌਲੀ ਹੌਲੀ ਅਸੀਂ ਪੰਜਾਬ ਦਾ 13,000 ਪਿੰਡ ਆ ਜਿਹੜਾ ਉਹ ਜਾਣਾ ਹੈ। ਤੇ ਲੋਕਾਂ ਨੂੰ ਇੱਕੋ ਹੀ ਹੋਕਾ, ਇੱਕੋ ਹੀ ਸੁਨੇਹਾ ਕਿ ਆਪਣੀਆਂ ਆਉਣ ਵਾਲੀਆਂ ਨਸਲਾਂ, ਫਸਲਾਂ, ਆਪਣੀਆਂ ਪੁਸ਼ਤਾਂ, ਪੀੜ੍ਹੀਆਂ ਸੰਭਾਲ ਲਓ। ਇਹ ਧਰਤੀ, ਇਹ ਵਿਰਾਸਤ ਨੂੰ ਜਿਉਂਦਾ ਰੱਖੋ ਤੇ ਆਪਣੀਆਂ ਆਉਣ ਵਾਲੀਆਂ ਨਸਲਾਂ ਦੀ ਇੱਕ ਸੋਹਣਾ ਪੰਜਾਬ, ਇੱਕ ਸੋਹਣੀ ਧਰਤੀ, ਉਹਨਾਂ ਦੇ ਰਹਿਣ ਯੋਗ ਧਰਤੀ, ਉਹਨਾਂ ਦੇ ਪੀਣ ਯੋਗ, ਉਹਨਾਂ ਦੇ ਫਸਲਾਂ ਯੋਗ ਪਾਣੀ, ਉਹਨਾਂ ਦੀ ਬੋਲਣ ਵਾਲੀ ਬੋਲੀ, ਉਹਨਾਂ ਦਾ ਇਤਿਹਾਸ, ਉਹਨਾਂ ਨੂੰ ਸੰਭਾਲੋ।
ਹੋਰ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ ਲੋਕਾਂ ਨੂੰ?
ਸੁਨੇਹਾ ਇਹੀ ਹੈ ਕਿ ਜਿਸ ਤਰੀਕੇ ਨਾਲ ਸਾਡੇ 'ਚ ਨਿਘਾਰਤਾ ਆ ਗਈ ਹਰ ਪੱਖ ਤੋਂ, ਬੌਧਿਕ ਪੱਖ ਤੋਂ ਵੀ ਅਸੀਂ ਨਿੱਘਰ ਗਏ ਹਾਂ, ਨੈਤਿਕ ਪੱਖ ਵੀ ਸਾਡਾ ਕਾਫੀ ਨਿੱਘਰ ਗਿਆ, ਸਰੀਰਾਂ ਦੇ ਪੱਖ ਤੋਂ ਵੀ, ਮਾਨਸਿਕ ਪੱਖ ਵੀ ਸਾਡਾ ਕਾਫੀ ਗਿਰਾਵਟਾਂ ਆਈਆਂ ਨੇ। ਸਾਨੂੰ ਉੱਚਾ ਚੁੱਕਣ ਦੀ ਲੋੜ ਆ ਆਪਣੇ ਕਿਰਦਾਰਾਂ ਨੂੰ। ਸਾਨੂੰ ਲੋੜ ਹੈ ਕਿ ਅਸੀਂ ਆਪਣੀ ਧਰਤੀ ਨੂੰ, ਜਿਸ ਤਰ੍ਹਾਂ ਸਾਡੇ ਗੁਰੂਆਂ ਨੇ ਕਿਹਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਆਪਣੀ ਧਰਤੀ ਨੂੰ ਮਾਂ ਮੰਨੀਏ, ਆਪਣੇ ਪਾਣੀ ਨੂੰ ਪਿਓ ਮੰਨੀਏ, ਆਪਣੇ ਪੰਜਾਬ ਨੂੰ ਪਿਓ ਮੰਨੀਏ ਤੇ ਆਪਣੇ ਦਰਦ, ਆਪਣੇ ਰੜਕ, ਆਪਣੇ ਅਣਖ ਉਹ ਸੀਨਿਆਂ 'ਚ ਜਗਾਈਏ, ਆਪਣੀਆਂ ਅਣਖਾਂ ਗੈਰਤਾਂ ਨੂੰ ਹਲੂਣਾ ਮਾਰੀਏ ਤੇ ਆਪਣੇ ਪੰਜਾਬ ਨੂੰ ਬਚਾਉਣ ਦੀ ਕੋਸ਼ਿਸ਼ ਕਰੀਏ। ਘਰਾਂ 'ਚ ਵੜ ਕੇ ਗੱਲ ਨਹੀਂ ਬਣਨੀ, ਘਰਾਂ 'ਚੋਂ ਨਿਕਲ ਕੇ ਲੜਨਾ ਪੈਣਾ। ਸ਼ੰਭੂ ਖਨੌਰੀ ਸਾਡੇ ਮੋਰਚੇ ਲੱਗੇ ਹੋਏ ਨੇ, ਅੰਮ੍ਰਿਤਸਰ ਸਾਡੇ ਮੋਰਚੇ ਲੱਗੇ ਹੋਏ ਨੇ, ਕੌਮੀ ਇਨਸਾਫ ਸਾਡੇ ਮੋਰਚੇ ਲੱਗੇ ਹੋਏ ਨੇ, ਬੰਦੀ ਸਿੰਘਾਂ ਦੀ ਰਿਹਾਈ ਦੇ ਮੋਰਚੇ ਲੱਗੇ ਹੋਏ ਨੇ। ਸਾਨੂੰ ਅੱਜ ਲੋੜ ਆ ਉਹਨਾਂ ਮੋਰਚਿਆਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਆਪਣੀ ਹਾਜ਼ਰੀ ਭਰਨ ਦੀ।